ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਹੈ? ਤਾਂ ਇੱਕ ਹੋਰ ਮੱਝ ਲੈ ਕੇ ਆਏ ਆ, ਚੰਗੇ ਦੁੱਧ ਦੀ ਮਾਲਕ ਹੈ, ਤਾਂ ਚੰਗੀ ਅਪਡੇਟ ਆ ਮੱਝ ਦੀ, ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਕਿਉਂਕਿ ਚਲੋ ਅੱਡੋ ਅੱਡ ਹੁੰਦਾ, ਜਿਹੜੇ ਭਰਾਵਾਂ ਨੂੰ ਗਾਵਾਂ ਦੀ ਆਦਤ ਪੈ ਗਈ ਉਹ ਮੱਝ ਇੱਕ ਅੱਧੀ ਨਹੀਂ ਲੋਟ ਆਉਂਦੀ, ਤੇ ਜਿਹਦੇ ਮੱਝਾਂ ਰੱਖੀਆਂ ਹੋਈਆਂ ਤੇ ਉਹਨੂੰ ਗਾਂ ਨਹੀਂ ਇੱਕ ਅੱਧੀ ਲੋਟ ਆਉਂਦੀ, ਕਿਉਂਕਿ ਫੀਡ 'ਚ ਹੀ ਫਰਕ ਪੈ ਜਾਂਦਾ ਅੱਡੋ ਅੱਡੀ। ਤੇ ਪਹਿਲਾਂ ਤਾਂ ਬਾਈ ਨੂੰ ਮਿਲਾਉਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਬਾਈ ਸਭ ਠੀਕ ਹੈ?
ਵਧੀਆ ਜੀ, ਵਧੀਆ।
ਤਾਂ ਪਿੰਡ ਦੋਸਤੋ ਤੁਹਾਨੂੰ ਦੱਸ ਦਈਏ, ਜਿਹੜਾ ਪਿੰਡ ਹੈ ਇਹ ਕੋਠਾ ਗੁਰੂ ਹੈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਪਹਿਲਾਂ ਵਾਲੀ ਵੀਡੀਓ ਵੀ ਜਿਹੜੀ ਅੱਜ ਤੁਸੀਂ ਦੇਖੀ ਹੈ ਉਹ ਵੀ ਕੋਠੇ ਗੁਰੂ ਦੀ ਹੈ, ਇਹ ਵੀ ਕੋਠੇ ਗੁਰੂ ਦੀ ਹੈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਭਗਤ ਦੇ ਨੇੜੇ ਆ, ਬਾਜਾਖਾਨਾ ਵੀ ਇੱਧਰੋਂ ਨੇੜੇ ਆ ਜਾਂਦਾ, ਤਾਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਤਾਂ ਬਾਕੀ ਬਾਈ ਤੋਂ ਆਪਾਂ ਫੋਨ ਤੋਂ ਲਾ ਕੇ ਸਾਰੀ ਡਿਟੇਲ, ਜਿਹੜੀ ਫੋਨ ਨੰਬਰ ਤੋਂ ਲਾ ਕੇ ਮੱਝ ਦੀ ਡਿਟੇਲ, ਦੁੱਧ ਦੀ ਡਿਟੇਲ ਵੀ ਕਿੱਦਾਂ ਹੈ, ਠੀਕ ਆ, ਉਹ ਸਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਥਣ ਦਿਖਾਉਣੇ ਆ। ਤੇ ਇੱਕ ਵਾਰੀ ਇੱਧਰਲੀ ਸਾਈਡ ਤਾਂ ਤੁਹਾਨੂੰ ਮੈਂ ਦਿਖਾਉਣਾ, ਕਿਉਂਕਿ ਮੱਝ ਖੜੀ ਕੱਖ ਖਾਈ ਜਾਂਦੀ ਆ। ਤੁਹਾਨੂੰ ਪਤਾ ਨਵੇਂ ਬੰਦੇ ਨੂੰ ਸੂਣ ਵਾਲਾ ਪਸ਼ੂ ਆਟੋਮੈਟਿਕ ਹੀ ਘੂਰਨ ਲੱਗ ਜਾਂਦਾ, ਕਿਉਂਕਿ ਮੇਰਾ ਦਿਖਾਉਣ ਦਾ ਫਰਜ਼ ਹੈ ਤੁਹਾਨੂੰ ਆਰਡਰ। ਲਓ ਜੀ ਬਾਈ, ਦਵਾਈਏ ਗੇੜਾ ਦਿਖਾਈਏ ਭਰਾਵਾਂ ਨੂੰ ਆਪਾਂ।
ਹਾਂਜੀ ਹਾਂਜੀ।
ਤਾਂ ਦੇਖ ਸਕਦੇ ਆ ਸਿੰਗਾਂ ਸੁੰਗਾਂ ਕੰਨੀਓ ਵੀ ਮੱਝ ਪਿੱਠ ਪੁੜੇ ਤੋਂ ਆਰਡਰ ਸੋਹਣਾ ਆਰਡਰ ਹੈ। ਤੇ ਬਾਕੀ ਡਿਟੇਲ ਬਾਈ ਨੇ ਬਹੁਤ ਚੰਗੀ ਦੱਸੀ ਆ, ਬਾਕੀ ਸਾਰੀ ਤੁਹਾਡੇ ਨਾਲ ਗੱਲਬਾਤ ਕਰਵਾਉਣੀ ਆ।
ਆਓ।
ਤਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਜਿਹੜੀ ਬੈਕ ਤੋਂ ਅੱਗਿਓਂ ਤੁਹਾਨੂੰ ਜਿਹੜੀ ਦਿਖਾਉਣੇ ਆ। ਬਾਕੀ ਬਾਈ ਤੋਂ ਪੁੱਛਦੇ ਆ ਕਿੰਨਾ ਟਾਈਮ ਰਹਿ ਗਿਆ ਇਹਦੇ 'ਚ। ਬਾਕੀ ਆਰਡਰ ਹਜੇ ਢਿੱਲਾ ਹੈ। ਲਓ ਵੀ ਮੱਝ ਤਾਂ ਤੁਸੀਂ ਤੋਰਾ ਤਾਂ ਮੱਝ ਤਾਂ ਦੇਖ ਹੀ ਲਿੱਤਾ ਹੋਊ ਤੁਰਦੀ। ਤਾਂ ਗੱਲਬਾਤ ਬਾਕੀ ਇੱਕ ਚੀਜ਼ ਉਹ ਮੱਝ ਦੀ ਹੈ ਜਿਹੜੀ ਮਗਰਲੀ ਤੁਸੀਂ ਵੀਡੀਓ ਦੇਖੀ ਹੈ, ਇਹ ਨਜ਼ਦੀਕ ਹੀ ਹੈ ਘਰ ਦੋਨੇ ਭਰਾਵਾਂ ਦੇ, ਹਨਾ। ਤਾਂ ਤਸੱਲੀ ਵਾਲੇ ਘਰੇਲੂ ਮੱਝਾਂ ਇਹ, ਮਤਲਬ ਘਰੇ ਪਾਲੀਆਂ ਵਾਂ। ਘਰੇਲੂ ਦਾ ਮਤਲਬ ਇਹ ਨਹੀਂ ਵੀ ਜਾਂ ਦੇਸੀ ਹੋ ਗਈ ਜਾਂ ਦੂਜੀ ਹੋ ਗਈ, ਘਰੇਲੂ ਦਾ ਮਤਲਬ ਵੀ ਘਰੇ ਦੁੱਧ ਚੋਂਗਾ ਵਾਂ ਮੱਝਾਂ, ਵੀ ਜਿਹਨੂੰ ਆਪਣੀਆਂ ਆਮ ਹੀ ਤੁਹਾਨੂੰ ਪਤਾ ਘਰਾਂ ਦੇ ਵਿੱਚ ਲੇਡੀਜ਼ ਦੁੱਧ ਜ਼ਿਆਦਾ ਕੱਢਦੀਆਂ, ਠੀਕ ਹੈ। ਤਾਂ ਇਹ ਉਹ ਘਰੇਲੂ ਮੱਝਾਂ ਹੀ ਆ ਵੀ ਇਹਨੂੰ ਭਾਵੇਂ ਦੀ ਬੰਦਾ ਦੁੱਧ ਕੱਢ ਲੇ ਤੇ ਭਾਵੇਂ ਦੀ ਲੇਡੀਜ਼ ਦੁੱਧ ਕੱਢ ਲੈਣ, ਵੀ ਕੋਈ ਮਰਜ਼ੀ ਇਹਨਾਂ ਨੂੰ ਚੋ ਸਕਦਾ। ਤੇ ਆਜੋ ਬਾਈ ਆਪਾਂ ਗੱਲਬਾਤ ਕਰੀਏ ਜੀ।
ਹਾਂਜੀ ਹਾਂਜੀ।
ਤਾਂ ਬਾਈ ਇਹਦਾ ਮੱਝ ਦਾ ਸੂਆ ਕਿਵੇਂ?
ਤੀਜਾ ਸੂਆ ਸੂੰਦੀ ਆ ਬਾਈ ਇਹ, ਦੋ ਵਾਰ ਸੂਪੀ।
ਅੱਛਾ, ਤੀਜਾ ਸੂਆ ਸੂੰਦੀ ਹੈ ਜੀ।
ਹਾਂਜੀ।
ਤੇ ਇਹਦਾ ਆਪਣਾ ਦੁੱਧ ਕਿੰਨਾ ਸੀ ਦੂਜੇ ਸੂਏ ਦਾ ਮਗਰਲਾ?
ਦੁੱਧ ਦੇ ਸਾਢੇ ਸਤਾਰਾਂ ਅਠਾਰਾਂ ਲੀਟਰ ਦਿੰਦੀ ਆ ਬਾਈ ਦੂਜੇ ਸੂਏ।
ਸਾਢੇ ਸਤਾਰਾਂ ਅਠਾਰਾਂ ਲੀਟਰ।
ਹਾਂ, ਆਪਣੀ ਘਰ ਦੀ ਕੱਟੀ ਹੈ, ਬਹੁਤ ਜ਼ਿਆਦਾ ਚੰਗੀ ਮੈਂਹ ਦੀ ਕੱਟੀ ਹੈ ਇਹ।
ਓਕੇ, ਠੀਕ।
ਇੱਕੀ ਬਾਈ ਲੀਟਰ ਦੁੱਧ ਦਿੰਦੀ ਸੀ ਇਹਦੀ ਮਾਂ।
ਇਹਦੀ ਮਾਂ।
ਹਾਂ, ਪਰ ਰਾਮੇਣ ਤੋਂ ਲਿਆਂਦੀ ਸੀ ਤੋਕੜ।
ਓਕੇ ਜੀ,
ਹਾਂ, ਤੇ ਬਹੁਤ ਚੰਗੀ ਮੱਝ ਸੀ ਉਹ।
ਠੀਕ ਹੈ ਜੀ।
ਹਾਂ,
ਤੇ ਜਾਣੀ ਕਿ ਵੀ ਇਹਨੇ ਹੁਣ ਮਗਰਲੇ ਸਾਲ ਆਪਣੇ ਕੋਲ ਸਤਾਰਾਂ ਲੀਟਰ ਦੁੱਧ ਦਿੱਤਾ, ਤੇ ਐਤਕੀ ਕੋਈ ਜ਼ਿਆਦਾ ਕੋਈ ਤਿਆਰੀ ਦੇ ਹਿਸਾਬ ਦੇ ਨਾਲ?
ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਬਾਈ ਖੁੱਲਾ। ਐਤਕੀ ਬਾਈ ਤਿਆਰੀ ਤਾਂ ਵਧੀਆ ਹੈ ਵੈਸੇ, ਅੱਗੇ ਪਿਛਲੇ ਸਾਲ ਵੀ ਨਹੀਂ ਸੀ ਮੈਂ ਕਹਿੰਦਾ ਵੀ ਮਾੜੀ ਸੀ ਐਦੂ।
ਓਕੇ, ਵੀ ਉਦੋਂ ਵੀ ਤਿਆਰੀ ਚੰਗੀ ਸੀ ਤੇ ਤਿਆਰੀ ਐਤਕੀ ਵੀ ਚੰਗੀ ਹੈ।
ਹਾਂ, ਵਧੀਆ ਸੀ ਐਂ ਸੰਭੀ ਵੀ। ਹਾਂ, ਵਧੀਆ ਸੰਭੀ ਹੁੰਦੀ ਹੈ ਤੇ ਤਿਆਰੀ ਐਤਕੀ ਵੀ ਹੈ, ਚੰਗੀ ਹੈ।
ਠੀਕ ਹੈ।
ਆਓ ਜਿਵੇਂ ਆਪਾਂ,
ਬਾਕੀ ਗਾਂ ਸੇਵਾ ਦਾ, ਜੇ ਅਠਾਰਾਂ ਦਿੱਤਾ ਤਾਂ ਵੀਹ ਵੀ ਅਗਲਾ ਚੋ ਸਕਦਾ, ਜਿਹੇ ਜੀ ਸਾਂਭ ਸੰਭਾਲ ਹੋਊਗੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਠੰਡੀ ਸੀਲ ਬਹੁਤ ਹੈ, ਗਾਂਗਾਂ ਨੂੰ ਦੁੱਧੋਂ ਛੱਡਣੀ ਪੈਂਦੀ ਹੈ, ਕਿਉਂਕਿ ਆਪਾਂ ਗਾਂਗਾਂ ਹੀ ਰੱਖਦੇ ਆ, ਸਾਡਾ ਹੱਥ ਹੀ ਉਵੇਂ ਟਿਕਿਆ ਵਾ ਵੀ ਫੀਡ ਪਾਓ ਤੇ ਉਦੋਂ ਤੋਕੜ ਹੁੰਦੀ ਹੈ ਉਦੋਂ ਚੋਲੋ।
ਓਕੇ
ਤੇ ਹਾਂ
ਬਾਈ, ਤੁਸੀਂ ਬਾਕੀ ਦੱਸਿਆ ਸੀਗਾ ਵੀ ਇਹ ਟੀਕਾ ਟੂਕਾ ਵੀ ਨਹੀਂ ਲਾਉਂਦੇ ਤੋਕੜ? ਹਾਂ,
ਹਾਂ ਟੀਕਾ ਨਹੀਂ ਬਾਈ ਲਵਾਉਂਦੀ, ਫੀਡ ਤੇ ਹੀ ਮਿਲਣਾ ਇਹਨੇ। ਜਿਵੇਂ ਆਪਾਂ ਗਾਂਗਾਂ ਚੋਨੇ ਆ ਉਵੇਂ ਫੀਡ ਕਿਲੋ ਇਹਨੂੰ ਪਾਓ।
ਅੱਛਾ, ਜਦੋਂ ਬੱਚਾ ਬੁੱਚਾ ਪਾਸੇ ਕਰਦਾ ਜ਼ਿਆਦਾ ਤੋਕੜ ਹੋ ਗਈ ਉਦੋਂ ਫੀਡ ਤੇ ਹੀ ਮਿਲਣਾ।
ਹਾਂ ਬਾ ਬੱਚਾ, ਹਾਂ ਫੀਡ ਤੇ ਮਿਲਦੀ ਆ।
ਠੀਕ ਹੈ ਵੀ ਹਲ ਚੱਲ ਕੋਈ ਨਹੀਂ ਵੀ ਟੀਕੇ ਵਾਲੀ।
ਹਾਂ, ਨਾ ਨਾ ਜਮਾਂ ਹੀ ਨਹੀਂ ਟੀਕੇ ਵਾਲਾ, ਨਾ ਹੀ ਆਪਾਂ ਕਦੇ ਦੁੱਧ ਵਰਤਦੇ ਆ, ਨਾ ਹੀ ਇਹ ਆਪਾਂ ਲਾਇਆ ਟੀਕਾ ਕਦੇ।
ਓਕੇ ਓਕੇ, ਠੀਕ ਹੈ ਵੀਰੇ।
ਫੁੱਲ ਗਰੰਟੀ ਆ ਮੈਂ ਇਹਦੀ। ਹਾਂ, ਬਹੁਤ ਵਧੀਆ ਦੁੱਧ ਦਿੱਤਾ ਤੇ ਆਪਣਾ ਅਬਮੰਨੂ ਤੋਂ ਹੁਣ ਇਹ ਗੱਭਣ ਹੈ।
ਓਕੇ, ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਾਈ।
ਅਬਮੰਨੂ ਏ ਬੀ ਸੀ ਵਾਲਿਆਂ ਦਾ ਅਬਮੰਨੂ ਉਹਦਾ ਸੀਮਨ ਲੱਗਿਆ, ਡਾਕਟਰ ਹਰਦੀਪ ਆਪਣਾ ਮਲੂਕੇ ਵਾਲਾ ਉਹਦਾ ਲਾਇਆ ਵਾ।
ਅੱਛਾ, ਏ ਬੀ ਸੀ ਵਾਲੇ ਤੋਂ, ਏ ਬੀ ਸੀ ਵਾਲਿਆਂ ਦਾ, ਹਾਂਜੀ। ਅੱਛਾ, ਓ ਠੀਕ ਹੈ ਜੀ।
ਹਾਂ
ਓਕੇ, ਉਸ ਉਸ ਤੋਂ ਗੱਭਣਾ ਕਿੰਨਾ ਟਾਈਮ ਰਹਿ ਗਿਆ ਬਾਈ ਸਹੀ ਇਹਦੇ ਸੂਣ ਚ?
ਹਾਂਜੀ, ਇਹ ਬਾਈ ਲੈ ਜੂ ਹਫਤਾ ਦਸ ਦਿਨ, ਹਫਤਾ ਤਾਂ ਲੈ ਜੂ ਘੱਟੋ ਘੱਟ।
ਅੱਛਾ, ਹਫਤਾ ਦਸ ਦਿਨ ਲੈ ਜੂ ਜਾਣੀ ਕਿ ਯਕੀਨ ਨਹੀਂ।
ਹਾਂਜੀ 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 ਹਾਂਜੀ
ਠੀਕ ਹੈ ਜੀ ਵੀਰੇ, ਤੇ ਦਿਨ ਕਿਹੜੇ ਦਿਨ ਪੂਰੇ ਹੁੰਦੇ ਇਹਦੇ?
ਇਹਦੇ ਦੋ ਤਰੀਕ ਨੂੰ ਪੂਰੇ ਹੁੰਦੇ ਆ ਬਾਈ।
ਓਕੇ, ਅੱਜ ਅਠਾਈ ਤਰੀਕ ਹੋ ਗਈ।
ਹਾਂ ਹਾਂਜੀ,
ਓਕੇ, ਦੋ ਨੂੰ ਦਿਨ ਪੂਰੇ ਹੋ ਜਾਣਗੇ।
ਹੂੰ
ਤੇ ਨੰਬਰ ਬਾਈ ਜੀ ਬੋਲਿਓ ਤੁਹਾਡਾ।
ਨੱਬੇ ਪੰਜ ਛਿਆਹਠ ਬਿਆਲੀ ਪੰਜ ਸੌ ਪੰਜਾਹ
ਨੱਬੇ ਪੰਜ ਸੌ ਛਿਆਹਠ ਬਿਆਲੀ ਪੰਜ ਸੌ ਪੰਜਾਹ, ਇਹ ਬਾਈ ਦਾ ਨੰਬਰ ਹੈ ਜੀ।
ਪੰਜ ਸੌ ਪੰਜਾਹ। ਹਾਂਜੀ,
ਤੇ ਜ਼ਿਆਦਾ ਜਾਣਕਾਰੀ ਵਾਸਤੇ ਬਾਈ ਦੇ ਨਾਲ ਕਨੈਕਟ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਭਰਾਵਾਂ ਨੂੰ ਸਪੋਰਟ ਦਿਆ ਕਰੋ। ਦੇਖੋ, ਉਹਨਾਂ ਨੂੰ ਆਪਾਂ ਜ਼ਰੂਰ ਕਹਿੰਦੇ ਉਹਨਾਂ ਨੂੰ ਸਪੋਰਟ ਦਿਆ ਕਰੋ, ਕਿਉਂਕਿ ਇਹ ਵਪਾਰ ਲਾਈਨ ਦੇ ਵਿੱਚ ਨਹੀਂ ਆਉਂਦੇ, ਇਹ ਉਹ ਜ਼ਿਮੀਂਦਾਰੀ ਆ ਬਸ। ਜਿਵੇਂ ਤੁਹਾਨੂੰ ਅੱਗੇ ਦੱਸਿਆ ਵੀ ਆਪਾਂ ਪੰਜ ਦਸ ਰੱਖ ਲਏ, ਇੱਕ ਅੱਧਾ ਵੱਧ ਗਿਆ ਵੇਚ ਲਿਆ, ਤੇ ਉਹਦੇ ਵਾਂਗੂ ਫੈਮਿਲੀ ਦੇ ਵਿੱਚ ਆਪਦਾ ਚਲੋ ਜਿਵੇਂ ਕੋਈ ਜੁਗਾੜ ਆ, ਟਾਈਮ ਪਾਸ ਆ ਕਹਿ ਸਕਦਾ ਜਿਵੇਂ ਜ਼ਿਮੀਂਦਾਰਾਂ ਦਾ, ਉਵੇਂ ਸੈਟਮ ਹੋ ਜਾਂਦਾ ਹਨਾ। ਵੀ ਇਹ ਕੋਈ ਵਪਾਰੂ ਵਪਾਰੀ ਵਾਲਾ ਮਾਲ ਨਹੀਂ। ਤਾਂ ਤੁਸੀਂ ਦੇਖ ਸਕਦੇ ਆ ਬਾਈ ਕੋਲੇ ਤਿੰਨ ਗਾਵਾਂ ਰੱਖੀਆਂ ਹੋਈਆਂ, ਇੱਕ ਉਧਰ ਬੈੜ ਖੜੀ ਆ ਤੇ ਇੱਕ
ਪਸ਼ੂ ਉਧਰ ਵੀ ਆ ਬਾਈ ਪੰਜ ਸੱਤ, ਤਾਂ ਕਰਕੇ ਫਿਰ ਜਵਾਕਾਂ ਦੀ ਪੜ੍ਹਾਈ ਤੇ ਪੈਂਦਾ ਅਸਰ।
ਓਕੇ ਠੀਕ ਹੈ, ਇੱਕ ਇੱਧਰ ਛੋਟੀ ਖੋਲਣੀ ਤੇ ਲੜਾ ਵੀ ਹੋਈ ਪਈ ਹੈ।
ਹਾਂ, ਨਹੀਂ ਦੂਜੇ ਉਧਰ ਹੋਰ ਵੀ ਹੈਗੇ, ਦੂਜੇ ਘਰੇ ਵੀ ਛੇ ਪਸ਼ੂ।
ਅੱਛਾ।